ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਵਿੱਚ ਦਰਦ ਹੋਣਾ ਆਮ ਜਿਹੀ ਗੱਲ ਹੈ। ਸਿਰ ਦਰਦ ਹੋਵੇ, ਕਮਰ ਦਰਦ, ਜੋੜਾਂ ਵਿੱਚ ਦਰਦ, ਪੀਰੀਅਡਸ ਦਰਦ ਜਾਂ ਫਿਰ ਹਲਕਾ ਬੁਖਾਰ, ਸਾਡੇ ਚੋਂ ਜ਼ਿਆਦਾ ਲੋਕ ਬਿਨਾਂ ਸੋਚੇ ਸਮਝੇ ਸਿੱਧੇ ਮੈਡੀਕਲ ਸਟੋਰ ਜਾ ਕੇ ਇੱਕ ਪੇਨ ਕਿਲਰ ਖਾ ਲੈਂਦੇ ਨੇ। ਕੀ ਤੁਸੀਂ ਜਾਣਦੇ ਹੋ, ਜੋ ਦਵਾਈ ਤੁਹਾਨੂੰ ਆਰਾਮ ਦਿੰਦੀ ਆ, ਉਹ ਹੌਲੀ-ਹੌਲੀ ਤੁਹਾਡੇ ਸਰੀਰ ਨੂੰ ਅੰਦਰ ਤੋਂ ਨੁਕਸਾਨ ਪਹੁੰਚਾ ਸਕਦੀ ਹੈ? ਜੀ ਹਾਂ, ਹੁਣ ਇੱਕ ਰਿਪੋਰਟ ਤੇ ਡਾਕਟਰ ਚੇਤਾਵਨੀ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਬਿਨਾਂ ਡਾਕਟਰਾਂ ਦੀ ਸਲਾਹ ਤੇ ਪੇਨ ਕਿਲਰ ਲੈਣਾ ਖਤਰਨਾਕ ਆਦਤ ਹੋ ਸਕਦੀ ਹੈ। ਹੁਣੇ ਜਿਹੇ ਹੋਏ ਅਧਿਐਨ ਮੁਤਾਬਿਕ ਦੁਨੀਆ ਭਰ ਵਿੱਚ ਹਰ ਸਾਲ 1 ਅਰਬ ਤੋਂ ਵੱਧ NSAIDS ਦਰਦ ਨਿਵਾਰਕ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਲਗਭਗ 3 ਕਰੋੜ ਲੋਕ ਰੋਜ਼ਾਨਾ ਇਹਨਾਂ ਦਵਾਈਆਂ ਦਾ ਸੇਵਨ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ ਦਰਦ ਦੀ ਗੋਲੀ ਹੁਣ ਲੋੜ ਨਹੀਂ, ਸਗੋਂ ਆਦਤ ਬਣਦੀ ਜਾ ਰਹੀ ਹੈ। ਦਰਦ ਨਿਵਾਰਕ ਦਵਾਈਆਂ ਦਾ ਮਤਲਬ ਨਾਲ ਸਟੇਰਾਇਡਲ ਦਰਦ ਨਿਵਾਰਕ ਦਵਾਈਆਂ ਦਾ ਮਤਲਬ ਸਟੇਰਾਇਡਲ ਐਂਟੀ ਇਨਫਲੇਮੇਟਰੀ ਡਰੱਗਸ ਨੇ। ਇਹ ਅਜਿਹੀਆਂ ਦਵਾਈਆਂ ਨੇ ਜੋ ਦਰਦ ਘੱਟ ਕਰਦੀਆਂ ਨੇ, ਸੋਜਸ਼ ਘਟਾਉਂਦੀਆਂ ਨੇ, ਬੁਖਾਰ ਉਤਾਰਦੀਆਂ ਨੇ। ਇਹਨਾਂ ਦਾ ਇਸਤੇਮਾਲ ਆਮ ਤੌਰ ਤੇ ਸਿਰ ਦਰਦ, ਸਰਦੀ ਜ਼ੁਕਾਮ, ਫਲੂ ਜਾਂ ਫਿਰ ਕਰੋਨਾ, ਮੋਚ, ਖਿਚਾਅ, ਪੀਰੀਅਡਸ ਦਾ ਦਰਦ ਤੇ ਗਠੀਆ ਵਰਗੀਆਂ ਸਮੱਸਿਆਵਾਂ ਲਈ ਕੀਤਾ ਜਾਂਦਾ ਹੈ। ਲੋਕ ਪੇਨ ਕਿਲਰ ਦਵਾਈਆਂ ਲੈਂਦੇ ਨੇ, ਉਹਨਾਂ ਵਿੱਚੋਂ 75% ਲੋਕਾਂ ਦੀਆਂ ਅੰਤੜੀਆਂ ਵਿੱਚ ਸੋਜਸ਼ ਆ ਜਾਂਦੀ ਹੈ। ਹਰ ਚਾਰ ਵਿੱਚੋਂ ਇੱਕ ਵਿਅਕਤੀ ਦੇ ਪੇਟ ਵਿੱਚ ਅਲਸਰ ਹੋ ਸਕਦਾ ਹੈ। ਪੇਨ ਕਿਲਰ ਅੰਤੜੀਆਂ ਤੱਕ ਖੂਨ ਪਹੁੰਚਾਉਣ ਵਾਲੀਆਂ ਛੋਟੀਆਂ-ਛੋਟੀਆਂ ਨਸਾਂ ਵਿੱਚ ਬਲੱਡ ਫਲੋ ਘੱਟ ਕਰ ਦਿੰਦੀ ਹੈ। ਜਦੋਂ ਅੰਤੜੀਆਂ ਨੂੰ ਪੂਰਾ ਖੂਨ ਨਹੀਂ ਮਿਲਦਾ ਤਾਂ ਅੰਤੜੀਆਂ ਦੀ ਪਰਤ ਕਮਜ਼ੋਰ ਹੋ ਜਾਂਦੀ ਹੈ। ਬੈਕਟੀਰੀਆ ਤੇ ਜ਼ਹਿਰੀਲੇ ਤੱਤ ਸਰੀਰ ਵਿੱਚ ਵੜਨ ਲੱਗਦੇ ਨੇ। ਸੋਜਸ਼ ਤੇ ਜਲਣ ਸ਼ੁਰੂ ਹੋ ਜਾਂਦੀ ਹੈ। ਇਸ ਦੇ ਲੱਛਣ ਪੇਟ ਦਰਦ, ਜਲਣ, ਉਲਟੀ, ਕਾਲੇ ਰੰਗ ਦਾ ਪਿਸ਼ਾਬ ਆਦਿ ਹੈ। ਪੇਨ ਕਿਲਰ ਕਿਡਨੀ ਦੀਆਂ ਨਸਾਂ ਨੂੰ ਪ੍ਰਭਾਵਿਤ ਕਰਦੀ ਹੈ। ਹੌਲੀ-ਹੌਲੀ ਕਿਡਨੀ ਦੀ ਫਿਲਟਰ ਕਰਨ ਦੀ ਸਮਰੱਥਾ ਘੱਟ ਹੋ ਜਾਂਦੀ ਹੈ। ਕਈ ਵਾਰ ਉਦੋਂ ਪਤਾ ਲੱਗਦਾ ਹੈ ਜਦੋਂ ਨੁਕਸਾਨ ਬਹੁਤ ਵੱਧ ਚੁੱਕਾ ਹੁੰਦਾ ਹੈ। ਇਸ ਲਈ ਡਾਕਟਰ ਸਲਾਹ ਦਿੰਦੇ ਨੇ ਕਿ ਸਮੇਂ-ਸਮੇਂ ਤੇ ਬਲੱਡ ਟੈਸਟ ਤੇ ਯੂਰਿਨ ਟੈਸਟ ਕਰਾਉਣਾ ਚਾਹੀਦਾ ਹੈ। ਪੇਨ ਕਿਲਰਸ ਦਵਾਈਆਂ ਨੂੰ ਲੋਕ ਸੁਰੱਖਿਅਤ ਮੰਨਦੇ ਨੇ, ਪਰ ਅਮਰੀਕਾ ਵਿੱਚ 50% ਤੋਂ ਵੱਧ ਲੀਵਰ ਫੇਲੀਅਰ ਦੇ ਮਾਮਲਿਆਂ ਦੀ ਵਜ੍ਹਾ ਇਹ ਦਵਾਈਆਂ ਨੇ। ਖਾਸ ਤੌਰ ਤੇ ਸਰਦੀ ਜ਼ੁਕਾਮ ਵਿੱਚ ਕਈ ਦਵਾਈਆਂ ਵਿੱਚ ਟਾਈਲੇਨਾਲ ਮਿਲਿਆ ਹੁੰਦਾ ਹੈ। ਅਣਜਾਣੇ ਵਿੱਚ ਓਵਰਡੋਜ਼ ਹੋ ਜਾਂਦਾ ਹੈ। ਇਸ ਲਈ ਦਵਾਈ ਲੈਣ ਤੋਂ ਪਹਿਲਾਂ ਲੇਬਲ ਪੜ੍ਹਨਾ ਬਹੁਤ ਜ਼ਰੂਰੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਮਹੀਨੇ ਵਿੱਚ 10 ਤੋਂ 15 ਤੋਂ ਵੱਧ ਪੇਨ ਕਿਲਰ ਲੈਂਦੇ ਹੋ ਤਾਂ ਸਰੀਰ ਉਹਨਾਂ ਤੇ ਨਿਰਭਰ ਹੋ ਜਾਂਦਾ ਹੈ। ਦਵਾਈ ਲੈਣ ਤੇ ਸਿਰਦਰਦ ਸ਼ੁਰੂ ਹੋ ਸਕਦਾ ਹੈ। ਇਸ ਨੂੰ ਮੈਡੀਸਨ ਓਵਰਯੂਜ਼ ਹੈਡੇਕ ਕਹਿੰਦੇ ਆ।